ਹਿਊਮਨ ਰਾਈਟ ਆਰਗਨਾਈਜੇਸ਼ਨ ਵੱਲੋਂ ਸਤਿਕਾਰਯੋਗ ਡਾਕਟਰ ਰੋਹਨ ਮਹਿਰਾ ਜੀ ਨੂੰ ਅਸੀਂ ਇੱਕ ਬਹੁਤ ਵੱਡਾ ਅਹੁਦਾ ਤੇ ਨਾਲ ਇੱਕ ਜ਼ਿੰਮੇਵਾਰੀ ਅਸੀਂ ਅੰਮ੍ਰਿਤਸਰ ਸ਼ਹਿਰ ਦੀ ਦੇਣ ਲੱਗੇ ਹਾਂ, ਡਿਸਟ੍ਰਿਕਟ ਦੀ, ਕਿ ਅਸੀਂ ਇਹਨਾਂ ਨੂੰ ਅਨਾਉਂਸ ਕਰਨ ਲੱਗੇ ਹਾਂ ਅੱਜ ਅੰਮ੍ਰਿਤਸਰ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਤੇ ਵਧੀਆ ਕੰਮਾਂ ਦੇ ਉੱਤੇ ਅਸੀਂ ਵੇਖਿਆ ਸੀਗਾ। ਕਾਫੀ ਟਾਈਮ ਤੋਂ ਇਹਨਾਂ ਦੇ ਉੱਤੇ ਅਸੀਂ ਮਾਣ ਦੇ ਨਾਲ ਨਜ਼ਰ ਰੱਖੀ ਹੋਈ ਸੀ ਕਿ ਇੱਕ ਜ਼ਿੰਮੇਵਾਰ ਬੰਦਾ ਸਾਡੇ ਨਾਲ ਜੁੜੇ। ਤੇ ਅੱਜ ਮੇਰੇ ਨਾਲ ਰਮਿੰਦਰਪਾਲ ਜੀ ਸਾਡੇ ਕਨਵੀਨਰ ਨੇ ਪੰਜਾਬ ਦੇ ਇੰਟਰਨੈਸ਼ਨਲ ਹਿਊਮਨ ਰਾਈਟਸ ਦੇ, ਨਾਲ ਸਾਡੇ ਨਿਰਮਲਪ੍ਰੀਤ ਸਿੰਘ ਹੀਰਾ ਜੀ ਜਿਹੜੇ ਐਡਵੋਕੇਟ ਨੇ, ਪੰਜਾਬ ਦੇ ਲੀਗਲ ਦੇ ਇੰਚਾਰਜ ਨੇ ਸਾਰੇ। ਤੇ ਅੱਜ ਹੀ ਜ਼ਿੰਮੇਵਾਰੀ ਦੇ ਨਾਲ ਅਸੀਂ ਅੱਜ ਰੋਹਨ ਜੀ ਨੂੰ ਇੱਕ ਬਹੁਤ ਵੱਡਾ ਅਹੁਦਾ ਦੇ ਨਾਲ ਨਿਭਾਇਆ ਜਾ ਰਿਹਾ। ਤੇ ਮੈਂ ਬੇਨਤੀ ਕਰੂੰਗਾ ਕਿ ਅੱਜ ਸਾਡੀ ਸਾਰੀ ਟੀਮ ਜਿਹੜੀ ਹੈ ਪੰਜਾਬ ਦੀ, ਕਨਵੀਨਰ ਸਾਹਿਬ ਤੇ ਲੀਗਲ ਸਾਡੇ ਜਿਹੜੇ ਪ੍ਰਧਾਨ ਨੇ, ਤੇ ਇੱਕ ਬੜੀ ਜ਼ਿੰਮੇਵਾਰੀ ਨਾਲ ਅਸੀਂ ਰੋਹਨ ਜੀ ਨੂੰ ਲਈਏ। ਆਓ ਜੀ, ਆਓ ਭਾਜੀ।
ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਗੁਰਮੀਤ ਸਿੰਘ ਬਬਲੂ ਜੀ, ਜੋ ਕਿ ਸਮਾਜ ਦੇ ਹਿੱਤ ਦੇ ਵਾਸਤੇ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ, ਤੇ ਮੈਂ ਬਹੁਤ ਹੀ ਖੁਸ਼ਨਸੀਬ ਸਮਝਾਂਗਾ ਵੀ ਇਹਨਾਂ ਨੇ ਆਪਣੀ ਟੀਮ ਦੇ ਵਿੱਚ ਜੁਆਇਨ ਕਰਕੇ ਮੈਨੂੰ ਵੀ ਮੌਕਾ ਦਿੱਤਾ ਕਿ ਮੈਂ ਹਿਊਮਨ ਰਾਈਟਸ ਵਾਸਤੇ ਕੰਮ ਕਰ ਸਕਾਂ। ਤੇ ਇੰਟਰਨੈਸ਼ਨਲ ਹਿਊਮਨ ਰਾਈਟਸ ਆਰਗਨਾਈਜੇਸ਼ਨ ਜਿਹੜੀ ਹੈਗੀ ਹੈ, ਉਹਨਾਂ ਵੱਲੋਂ ਡਿਸਟ੍ਰਿਕਟ ਦੀ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ ਅੰਮ੍ਰਿਤਸਰ ਦੀ। ਤੇ ਆਲਰੇਡੀ ਅਸੀਂ ਬਹੁਤ ਲੰਬੇ ਸਮੇਂ ਤੋਂ ਹਿਊਮਨ ਐਨੀਮਲ ਰਾਈਟਸ ਵਾਸਤੇ ਕੰਮ ਕਰ ਰਹੇ ਹਾਂ, ਲੇਕਿਨ ਇੱਕ ਗਾਈਡੈਂਸ ਜੋ ਸੀਨੀਅਰਸ ਦੀ ਚਾਹੀਦੀ ਹੁੰਦੀ ਹੈ ਹਮੇਸ਼ਾ ਹੀ, ਕੋਈ ਹਰ ਇਨਸਾਨ ਜਿਹੜਾ ਮਰਦੇ ਦਮ ਤੱਕ ਸਿੱਖਦਾ ਰਹਿੰਦਾ। ਬਹੁਤ ਕੁਝ ਮੈਨੂੰ ਸਿੱਖਣ ਨੂੰ ਮਿਲੇਗਾ ਮੇਰੇ ਵੱਡੇ ਭਰਾ ਗੁਰਮੀਤ ਸਿੰਘ ਸਰ ਕੋਲੋਂ। ਤੇ ਜਿਹੜੀਆਂ ਚੀਜ਼ਾਂ ਲੈਕ ਸੀਗੀਆਂ ਸਾਡੇ ਵਿੱਚ, ਜਿਹੜੇ ਡਰਾਬੈਕ ਸੀਗੇ, ਉਹ ਗਾਈਡੈਂਸ ਦੇਣਗੇ ਸਾਡੇ ਗੁਰਮੀਤ ਸਿੰਘ ਬਬਲੂ ਜੀ, ਕਿਉਂਕਿ ਬਹੁਤ ਸਾਰੇ ਸਮਾਜ ਦੇ ਇਹੋ ਜਿਹੇ ਕੰਮ ਹੁੰਦੇ ਨੇ ਜਿਹੜੇ ਕਿ ਸੀਨੀਅਰਸ ਤੋਂ ਬਿਨਾਂ ਇੰਪੋਸੀਬਲ ਹੁੰਦੇ ਆ। ਤੇ ਬਹੁਤ ਸਾਰੀ ਗਾਈਡੈਂਸ ਇਹਨਾਂ ਕੋਲ ਮਿਲੇਗੀ। ਮੈਂ ਬਹੁਤ ਬਹੁਤ thanks ਕਰਦਾ ਇਹਨਾਂ ਦਾ ਤੇ ਇਹਨਾਂ ਦੀ ਪੂਰੀ ਟੀਮ ਦਾ। ਤੇ ਵੱਧ ਚੜ੍ਹ ਕੇ ਜਿਹੜਾ ਅਸੀਂ ਸਮਾਜ ਦੇ ਲਈ ਕੰਮ ਕਰਦੇ ਰਹੀਏ ਤੇ ਇਸੇ ਤਰੀਕੇ ਦੇ ਨਾਲ ਅਸੀਂ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਅਸੀਂ ਕੰਮ ਕਰਾਂਗੇ। ਧੰਨਵਾਦ। Thank you so much.